ਕਰ ਰਿਹਾ ਸੀ। ਬਾਬੇ ਦੀ ਮਾਂ ਦੀ ਲਾਈ ਹੋਈ ਚੰਬਾ ਦੀ ਬੂਟੀ ਅਜੇ ਵੀ ਉੱਥੇ ਸੀ। ਉਸਨੇ ਹੌਲੀ-ਹੌਲੀ ਉਸ ਦੀ ਪੱਤੀਆਂ ਨੂੰ ਹੱਥੀਂ ਫੜਿਆ ਤੇ ਆਖਿਆ, "ਮਾਫ਼ ਕਰੀਂ ਬਾਬਾ, ਮੈਨੂੰ ਸਵੇਰੇ ਜ਼ਿਆਦਾ ਪਿਆਰ ਲੱਗਣ ਲੱਗੀ ਸੀ, ਪਰ ਤੁਸੀਂ ਤਾਂ ਮੇਰੀ ਸਾਰੀ ਦੁਨੀਆ ਸੀ।" ਚੰਦਰ ਨੇ ਰਾਤ ਨੂੰ ਘਰ ਵਿੱਚ ਪਾਂਵ ਰੱਖਿਆ, ਪਰ ਘਰ ਘਰ ਨਹੀਂ ਲੱਗਿਆ। ਦਰਦ ਤੇ ਖ਼ਾਮੋਸ਼ੀ ਹਰੇਕ ਕੰਧ 'ਤੇ ਲਟਕ ਰਹੀ ਸੀ। ਉਹਨੇ ਬਾਬੇ ਦਾ ਪੁਰਾਣਾ ਰਜ਼ਾਈ ਵਾਲਾ ਬਿਸਤਰਾ ਖੋਲ੍ਹਿਆ, ਉਸੇ ਥਾਂ ਲੇਟ ਗਿਆ ਜਿੱਥੇ ਕਦੇ ਬਾਬਾ ਸੁੱਤਦਾ ਸੀ। ਉਹਨਾਂ ਰਾਤ ਉੱਥੇ ਉਹਨੇ ਅੱਖ ਨਹੀਂ ਲਾਈ। ਕਦੇ ਚਿੱਠੀ ਨੂੰ ਪੜ੍ਹਦਾ, ਕਦੇ ਉਹਦੀ ਮਾਂ ਦੀਆਂ ਪੁਰਾਣੀਆਂ ਤਸਵੀਰਾਂ ਵੇਖਦਾ। ਦਿਲ ਵਿੱਚੋਂ ਇੱਕ ਗੱਲ ਉੱਭਰਦੀ ਸੀ, ਮੈਂ ਬਾਬੇ ਨੂੰ ਨਹੀਂ ਸਮਝਿਆ, ਜਿੰਨਾ ਉਹ ਮੈਨੂੰ ਸਮਝਿਆ ਸੀ। ਸਵੇਰ ਹੋਈ। ਚੰਦਰ ਨੇ ਆਪਣੇ ਦਿਲ 'ਤੇ ਪੱਥਰ ਰੱਖ ਕੇ ਕੱਚੀ ਢੱਲਾਂ ਵਾਲੇ ਘਰ ਦੇ ਆਂਗਣ ਵਿੱਚ ਬੈਠ ਬਾਬੇ ਦੀ ਚੁਣੀ ਹੋਈ ਮਿੱਟੀ ਨੂੰ ਹੱਥ ਲਾਇਆ। ਉਹਨੇ ਕਿਹਾ, "ਮੈਂ ਘਰ ਵੇਖਣ ਨਹੀਂ, ਰਹਿਣ ਆਇਆ ਹਾਂ।" ਅਗਲੇ ਦਿਨਾਂ 'ਚ ਚੰਦਰ ਨੇ ਸ਼ਹਿਰ ਵਾਲੀ ਨੌਕਰੀ ਛੱਡ ਦਿੱਤੀ। ਪਿੰਡ ਆ ਕੇ ਉਹਨੇ ਬਾਬੇ ਦੀ ਵਿੱਢੀ ਹੋਈ ਧਰਤੀ ਨੂੰ ਫੇਰੋਂ ਮੱਥਾ ਟੇਕਿਆ। ਉਹੀ ਖੇਤ, ਉਹੀ ਪਾਣੀ ਦੀ ਛਿੱਲ, ਪਰ ਹੁਣ ਚੰਦਰ ਲਈ ਇਹ ਰੱਬ ਦੀ ਰਜ਼ਾ ਬਣ ਗਈ। ਉਹਨੇ ਪਿੰਡ 'ਚ ਛੋਟੀ ਜਿਹੀ ਲਾਇਬ੍ਰੇਰੀ ਬਣਾਈ, ਨਾਥਾ ਸਿੰਘ ਯਾਦਗਾਰੀ ਲਾਇਬ੍ਰੇਰੀ। ਹਰ ਇੱਕ ਕਿਤਾਬ ਦੇ ਅੰਦਰ ਬਾਬੇ ਦੇ ਚਿੱਠੀ ਵਾਲੇ ਸ਼ਬਦਾਂ ਦੀ ਕਾਪੀ ਸੀ। ਇੱਕ ਵਾਰੀ ਆਈਂ ਤਾਂ ਤੂੰ ਚੁੱਪ ਵੀ ਮੇਰੀਆਂ ਦੁਆਵਾਂ ਸੁਣੀ ਜਾ ਸਕੀਆਂ ਨੇ। ਅੰਤ। ਸਾਲਾਂ ਬਾਅਦ ਚੰਦਨ ਇੱਕ ਪਿੰਡ ਦੇ ਮੇਲੇ ਵਿੱਚ ਬੱਚਿਆਂ ਨੂੰ ਕਹਾਣੀਆਂ ਸੁਣਾ ਰਿਹਾ ਸੀ। ਕਿਸੇ ਬੱਚੇ ਨੇ ਪੁੱਛਿਆ, "ਤੁਸੀਂ ਆਪਣੇ ਪਿਓ ਨੂੰ ਕਦੋਂ ਦੇਖਿਆ ਸੀ ਆਖ਼ਰੀ ਵਾਰ?" ਚੰਦਰ ਨੇ ਹੌਲੀ-ਹੌਲੀ ਮੁਸਕਰਾ ਕੇ ਆਖਿਆ, "ਜਦ ਉਹ ਮਰ ਗਿਆ ਸੀ, ਪਰ ਮੇਰੀ ਅੱਖਾਂ ਵਿੱਚ ਜ਼ਿੰਦਗੀ ਪਾ ਗਿਆ ਸੀ।" ਕਹਾਣੀ ਦਾ ਪੈਰ। ਛੱਡ ਆਇਆ ਬਾਬਾ ਇੱਕ ਅਜਿਹੀ ਕਹਾਣੀ ਜੋ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਮਾਵਾਂ-ਪਿਓ ਦੀ ਉਡੀਕ ਕਦੇ ਨਹੀਂ ਮੁੱਕਦੀ। ਬੱਚਿਆਂ ਨੂੰ ਜ਼ਿੰਦਗੀ ਦੀ ਰਫ਼ਤਾਰ ਵਿੱਚ ਰਿਸ਼ਤਿਆਂ ਨੂੰ ਨਾ ਭੁੱਲਣਾ ਚਾਹੀਦਾ। ਸਮਾਂ ਲੰਘ ਜਾਂਦਾ ਹੈ, ਪਰ ਪਛਤਾਵਾ ਕਦੇ ਨਹੀਂ ਲੰਘਦਾ। ਸਮਾਂ ਲੰਘ ਜਾਂਦਾ ਹੈ, ਪਰ ਪਛਤਾਵਾ ਕਦੇ ਨਹੀਂ ਲੰਘਦਾ।